ਪ੍ਰਨੀਤ ਕੌਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਹਾਰਾਣੀ ਪ੍ਰਨੀਤ ਕੌਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਹਾਰਾਣੀ ਪ੍ਰਨੀਤ। ਸਾਡੇ ਕੁਝ ਸਵਾਲ ਸੀਗੇ ਮਹਾਰਾਣੀ ਪ੍ਰਨੀਤ ਕੌਰ ਜੀ ਨੂੰ ਕਿ ਜੋ ਪਿਛਲੇ ਦਿਨੀ ਕਿਸਾਨਾਂ ਦੇ ਨਾਲ ਧੱਕਾ ਕੀਤਾ ਸੈਂਟਰ ਸਰਕਾਰ ਨੇ ਕੀਤਾ ਸੀਗਾ, ਉਸ ਦੇ ਸੰਬੰਧ ਦੇ ਵਿੱਚ ਸਾਡੇ ਸਵਾਲ ਜਵਾਬ ਸੀਗੇ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਬੀਜੇਪੀ ਸਰਕਾਰ ਮੁਰਦਾਬਾਦ, ਬੀਜੇਪੀ ਸਰਕਾਰ ਮੁਰਦਾਬਾਦ, ਕਿਸਾਨਾਂ ਦੀ ਕਾਤਲ ਬੀਜੇਪੀ ਸਰਕਾਰ ਮੁਰਦਾਬਾਦ, ਕਿਸਾਨਾਂ ਦੀ ਕਾਤਲ ਬੀਜੇਪੀ ਸਰਕਾਰ।
ਉਸ ਤੋਂ ਇਲਾਵਾ ਜੋ ਨੌਜਵਾਨ ਵੀਰ ਜੋ ਕਿਸਾਨ ਜਥੇਬੰਦੀਆਂ ਦੇ ਸ਼ਹੀਦ ਹੋਏ ਨੇ ਜਾਂ ਫੱਟੜ ਹੋਏ ਨੇ, ਉਹਨਾਂ ਦੇ ਸੰਬੰਧ ਦੇ ਵਿੱਚ ਮਹਾਰਾਣੀ ਪ੍ਰਨੀਤ ਕੌਰ ਦਾ ਸਾਡੇ ਸਵਾਲ ਜਵਾਬ ਸੀਗੇ, ਜੋ ਸਾਡੇ ਸਵਾਲ ਜਵਾਬ ਦਿੱਤੇ ਬਗੈਰ ਮਹਾਰਾਣੀ ਸਾਹਿਬ ਗੱਡੀ ਭਜਾ ਕੇ ਉਰੇ ਤੋਂ ਚਲੇ ਗਏ। ਜਿਹੜਾ ਅੱਜ ਮਹਾਰਾਣੀ ਪ੍ਰਨੀਤ ਕੌਰ ਜੀ ਦਾ ਰਾਜਪੁਰੇ ਫੇਰੀ ਦੇ ਵਿੱਚ ਵਿਰੋਧ ਕੀਤਾ ਗਿਆ ਹੈ ਸਾਡੀ ਜਥੇਬੰਦੀ ਵੱਲੋਂ, ਸਾਡੇ ਕੁਝ ਸਵਾਲ ਸੀਗੇ ਮਹਾਰਾਣੀ ਪ੍ਰਨੀਤ ਕੌਰ ਜੀ ਨੂੰ ਕਿ ਜੋ ਪਿਛਲੇ ਦਿਨੀ ਕਿਸਾਨਾਂ ਦੇ ਨਾਲ ਧੱਕਾ ਕੀਤਾ ਸੈਂਟਰ ਸਰਕਾਰ ਨੇ ਕੀਤਾ ਸੀਗਾ, ਉਸ ਦੇ ਸੰਬੰਧ ਦੇ ਵਿੱਚ ਸਾਡੇ ਸਵਾਲ ਜਵਾਬ ਸੀਗੇ। ਔਰ ਉਸ ਦੇ ਵਿੱਚ ਜੋ ਸਾਡੇ ਨੌਜਵਾਨ ਜੋ ਪਿੱਛੇ ਜੀ ਸ਼ੁਭਕਰਨ ਸਿੰਘ ਨੂੰ ਜੋ ਸ਼ਹੀਦ ਕੀਤਾ ਗਿਆ ਹੈ, ਇੱਕ ਨੌਜਵਾਨ ਸਾਡਾ ਜੋ ਜਿਹਦੀ ਅੱਖਾਂ ਚਲੀਆਂ ਗਈਆਂ ਡਰੋਨ ਦੇ ਵਿਸਫੋਟ ਦੇ ਨਾਲ, ਉਸ ਤੋਂ ਇਲਾਵਾ ਜੋ ਨੌਜਵਾਨ ਵੀਰ ਜੋ ਕਿਸਾਨ ਜਥੇਬੰਦੀਆਂ ਦੇ ਸ਼ਹੀਦ ਹੋਏ ਨੇ ਜਾਂ ਫੱਟੜ ਹੋਏ ਨੇ, ਉਹਨਾਂ ਦੇ ਸੰਬੰਧ ਦੇ ਵਿੱਚ ਮਹਾਰਾਣੀ ਪ੍ਰਨੀਤ ਕੌਰ ਦਾ ਸਾਡੇ ਸਵਾਲ ਜਵਾਬ ਸੀਗੇ, ਜੋ ਸਾਡੇ ਸਵਾਲ ਜਵਾਬ ਦਿੱਤੇ ਬਗੈਰ ਮਹਾਰਾਣੀ ਸਾਹਿਬ ਗੱਡੀ ਭਜਾ ਕੇ ਉਰੇ ਤੋਂ ਚਲੇ ਗਏ।
ਕਿੰਨੇ ਕੁ ਅ, ਜਿਹੜੀ ਜਥੇਬੰਦੀਆਂ ਵੱਲੋਂ, ਕਿਹੜੀ ਕਿਹੜੀ ਜਥੇਬੰਦੀ ਸੀਗੀ?
ਮੇਨ ਤਾਂ ਮੇਰੀ ਆਪਣੀ ਜਥੇਬੰਦੀ ਵੱਲੋਂ ਹੀ ਸੀਗਾ, ਉਸ ਤੋਂ ਇਲਾਵਾ ਵੀ ਇੱਕ ਅੱਧੀ ਜਥੇਬੰਦੀ ਸਾਡੇ ਨਾਲ ਜੁਆਇੰਟ ਸੀਗੀ। ਮੇਨ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ ਵੱਲੋਂ ਸੀਗਾ ਜੀ।
ਤੇ ਕਿੰਨੇ ਕੁ ਬ- ਬੰਦਿਆਂ ਵੱਲੋਂ ਵਿਰੋਧ ਕੀਤਾ ਗਿਆ?
ਸਾਡਾ ਲਗਭਗ ਉੱਥੇ ਡੇਢ ਸੌ ਤੋਂ ਉੱਪਰ ਜਥੇਬੰਦੀ ਦੇ ਜੋ ਸਾਡੇ ਅ, ਨੁਮਾਇੰਦੇ ਸੀਗੇ, ਜੋ ਸਾਡੇ ਵਰਕਰ ਸੀ, ਜੋ ਸਾਡੇ ਜਥੇਬੰਦੀਆਂ ਦੇ ਜੋ ਕਿਸਾਨ ਆਗੂ ਸੀ, ਉਹ ਸਾਰੇ ਇਕੱਠੇ ਸੀਗੇ।